ਕਿਹਦਾ ਆ ਗਿਆ? ਹੈਲੋ। ਓਏ ਹੌਲੀ ਬੋਲ ਪਿਆ ਕਰ। ਹਾਂ, ਕੀ ਕੰਮ ਆ? ਓਏ ਇੱਕ ਤਾਂ ਤੇਰੇ ਇੰਸਟਾਗ੍ਰਾਮ ਨੇ ਲਾ ਲਿਆ, ਸਾਰੀ ਦਿਹਾੜੀ ਇਸ ਰੀਲੇ ਹੀ ਦੇਖੀ ਜਾਊਗੀ। ਹੁਣ ਕੀ ਦੇਖ ਲਿਆ ਉਹ ਤੇ? ਚੈੱਕ ਕਰਦਾ। ਓ ਤੇਰਾ ਕੁਛ ਲੱਗਦਾ ਇਹ ਸੱਠ ਸੱਤਰ ਹਜ਼ਾਰ ਦਾ ਹੋਣਾ, ਇੰਨਾ ਮਹਿੰਗਾ ਸੋਫਾ ਤੈਨੂੰ ਮੈਂ ਕਿੱਥੋਂ ਲੈ ਕੇ ਦੇ ਦਾਂ? ਨਾ ਫਿਰ ਆਸਾਨ ਕਰਤਾ ਮੇਰੇ ਤੇ। ਗੱਡੀ ਦਿੱਤੀ ਉਹ ਵੀ ਏਡੀ ਕਾ, ਚੌਥੇ ਦਿਨ ਗੈਰਾਜ 'ਚ ਖੜੀ ਰਹਿੰਦੀ ਆ ਉਹ। ਮੈਨੂੰ ਤਾਂ ਨੰਗ ਕਰਤਾ ਤੁਸੀਂ ਨੰਗ, ਮੈਂ ਤਾਂ ਆ ਕੇ ਤੁਹਾਡੇ 'ਚ ਫਸ ਗਿਆ। ਹਾਂ, ਦੂਜੇ ਦਿਨ ਭਾਈਆਂ ਦਾ ਡਰਾਬਾ ਦੇ ਦਿੰਦੀ ਆ। ਚੱਲ ਲੈ ਆਉਂਗਾ, ਕੋਈ ਨਹੀਂ। ਓਏ ਚੰਗਾ ਨਹੀਂ ਯਾਰ, ਮੈਂ ਤੇਰੇ ਭਾਈਆਂ ਤੋਂ ਡਰਦਾ? ਮੈਂ ਤਾਂ ਦਿਲ ਕਰਿਆ ਮੈਂ ਤਾਂ ਲਿਆ ਕੇ ਦੂੰ ਤੈਨੂੰ ਸੋਫਾ। ਹਾਂ ਚੰਗਾ ਚੰਗਾ, ਕੋਈ ਦਿੱਕਤ ਨਹੀਂ।
ਆ ਕਿਵੇਂ ਕੱਲਾ ਜਾ ਬੋਲੀ ਜਾਂਦਾ?
ਓਏ
ਉਹ ਕਿਵੇਂ ਕੱਲਾ ਹੀ ਬੋਲੀ ਜਾਂਦਾ?
ਉਹ ਬਾਈ ਪੁੱਛਣਾ ਯਾਰ, ਜਨਾਨੀ ਨੇ ਬਹੁਤ ਦੁਖੀ ਕਰ ਰੱਖਿਆ।
ਉਹ ਜਨਾਨੀਆਂ ਤਾਂ ਸਾਰਿਆਂ ਨੂੰ ਹੀ ਤੰਗ ਕਰਦੀਆਂ ਨੇ।
ਓਏ ਇਹ ਤਾਂ ਹੈ। ਓ ਯਾਰ ਬਈ ਪੁੱਛਣਾ, ਉਹ ਰੋਜ਼ ਨਵਾਂ ਨਵਾਂ ਚਲਿੱਤਰ ਕਰਦੀ ਆ। ਹੁਣ ਕਹਿੰਦੀ ਮੈਂ ਸੋਫਾ ਲੈ ਕੇ ਆਉਣਾ ਸੱਠ ਸੱਤਰ ਹਜ਼ਾਰ ਦਾ, ਇੰਨਾ ਮਹਿੰਗਾ ਸੋਫਾ ਯਾਰ ਮੈਂ ਕਿੱਥੋਂ ਲੈ ਆਊਂ?
ਉਹ ਬਾਈ ਬਰਨਾਲਾ ਬੁੜਸ ਵਾਲਿਆਂ ਨੂੰ ਨਹੀਂ ਜਾਣਦਾ ਤੂੰ? ਬਰਨਾਲੇ ਆ ਜਿਹੜੇ।
ਉਹ ਕੌਣ ਆ ਬਈ?
ਉਹ ਬਾਈ ਬਰਨਾਲਾ ਬੁੜਸ ਵਾਲੇ ਦੀ ਪੂਰੀ ਤਕੜੀ ਫੈਕਟਰੀ ਆ ਬਾਈ ਇੱਥੇ ਬਰਨਾਲੇ 'ਚ।
ਹੈਂ?
ਹਾਂਜੀ।
ਉਹ ਯਾਰ ਕਮਾਲ ਕਰਦਾ ਬਈ, ਕਿੱਥੇ ਮਿਲਣਗੇ ਉਹ ਮੈਨੂੰ?
ਉਹ ਬਾਈ ਤੂੰ ਨੈੱਟ ਤੇ ਤਾਂ ਸਰਚ ਕਰਕੇ ਦੇਖ, ਆਪਣਾ ਉਹਨਾਂ ਦਾ ਉਹ ਬਣਾਇਆ ਵਾ ਇੰਸਟਾਗ੍ਰਾਮ ਦੇ ਵਿੱਚ ਤੇ।
ਇੰਸਟਾਗ੍ਰਾਮ ਤੇ ਪੇਜ। ਅੱਛਾ ਆਹ ਗਾ ਬਈ, ਉਹ ਕਿਆ ਬਾਤ ਆ ਬਈ ਯਾਰ, ਇੱਕ ਤੋਂ ਇੱਕ ਸੋਫੇ, ਉਹ ਵੀ ਇੰਨੇ ਸਸਤੇ ਰੇਟਾਂ ਤੇ ਬਈ ਦੇ ਦੇਣਗੇ ਮੈਨੂੰ ਇਹ?
ਹਾਂ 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 ਬਾਈ, ਬਹੁਤ ਸਸਤੇ ਰੇਟਾਂ ਤੇ ਦੇ ਦੇਣਗੇ।
ਬਸ ਠੀਕ ਆ ਬਈ, ਤਾਂ ਫਿਰ ਮੈਂ ਹੁਣੇ ਹੀ ਜਾਣਾ ਬਈ ਇਹਨਾਂ ਦੇ ਉੱਤੇ। ਚੱਲ ਚੱਲੀਏ ਬਾਈ, ਆਪਾਂ ਦੋਨੇ ਹੀ ਚੱਲਦੇ ਆਂ।
ਹਾਂ ਹਾਂ, ਠੀਕ ਆ।
A few moments later.
ਯਾਰ ਸੋਫੇ ਤਾਂ ਬੜੇ ਸੋਹਣੇ ਲੱਗਦਾ ਯਾਰ, ਕਿਤੇ ਊਈਂ ਨਾ ਮਾਂਜ ਦੇਣ ਮੈਨੂੰ। ਆਹ ਸੋਫਾ ਦੇਖ ਯਾਰ ਕਿੰਨਾ ਸੋਹਣਾ। ਯਾਰ ਕੀ ਕਰੀਏ, ਸੋਫੇ ਤਾਂ ਬੜੇ ਸੋਹਣੇ ਸੋਹਣੇ ਆ। ਆਹ ਬਾਈ ਤੋਂ ਪੁੱਛਦੇ ਆ ਯਾਰ।
ਕੀ ਹਾਲ ਆ ਬਾਈ?
ਵਧੀਆ ਜੀ ਵਧੀਆ, ਤੁਸੀਂ ਦੱਸੋ ਜੀ।
ਠੀਕ ਆ ਵੀਰੇ?
ਹਾਂਜੀ ਹਾਂਜੀ।
ਮੈਂ ਨਾ ਯਾਰ ਸੋਫਾ ਲੈਣਾ, ਵੱਡਾ ਸਾਰਾ ਲੈਣਾ।
ਅੱਛਾ ਜੀ,
ਹਾਂ, ਮਹਿੰਗਾ ਲੈਣਾ ਥੋੜਾ ਜਿਹਾ। ਹਾਂ, ਤੇ ਮੇਰੀ ਘਰ ਵਾਲੇ ਦੀ ਖੁਆਇਸ਼ ਹੈ ਕਿ ਅਸੀਂ ਕਿੰਗ ਚੇਅਰ ਸੋਫਾ ਲੈਣਾ, ਵੀ ਜੇ ਕਿੰਗ ਚੇਅਰਾਂ ਹੁੰਦੀਆਂ।
ਮਹਿੰਗਾ ਕੋਈ ਨਹੀਂ, ਮਹਿੰਗਾ ਦਿਖਾਣੇ ਜੀ। ਅੱਛਾ, ਕਿੰਗ ਕਿੰਗ ਚੇਅਰਾਂ ਵਾਲਾ ਲੈਣਾ? ਆ ਜਾਓ ਫਿਰ, ਤੁਹਾਨੂੰ ਕਿੰਗ ਚੇਅਰਾਂ ਮਿਲ ਜਾਣਗੀਆਂ ਵੀਰੇ, ਮਿਲ ਜਾਣਗੀਆਂ, ਆ ਜਾਓ।
ਹਾਂ, ਮਿਲ ਜਾਣਗੀਆਂ?
ਆ ਆ ਗਿਆ ਵੀਰੇ ਜਿਹੜਾ ਤੁਸੀਂ ਕਹਿੰਦੇ ਕਿੰਗ ਚੇਅਰਾਂ ਵਾਲਾ ਆਪਾਂ ਸੋਫਾ ਲੈਣਾਗਾ ਜੀ।
ਠੀਕ ਹੈ ਜੀ।
ਹਾਂਜੀ,
ਤੇ ਬਈ ਕੀ ਕੀ ਕੁਆਲਿਟੀ ਹੈ ਇਹਦੇ ਵਿੱਚ?
ਕੁਆਲਿਟੀ ਨੌਂ ਸੀਟਡ ਸੋਫਾ ਜੀ, ਤਿੰਨ ਕਾਰਨਰ ਤਿੰਨ ਦੀ ਐਲ ਹੈ, ਨਾਲ ਦੋ ਕਿੰਗ ਚੇਅਰਾਂ ਨੇ, ਨਾਲ ਟੇਬਲ ਹੈ, ਨਾਲ ਇਹਦੇ ਆਪਾਂ ਤੁਹਾਨੂੰ ਸ਼ੀਸ਼ਾ ਦੇਵਾਂਗੇ। ਇਹਦੀ ਕੁਆਲਿਟੀ ਦੀ ਗੱਲ ਕਰੀਏ, ਸਾਰਾ ਲੈਦਰ ਸਵੈਟ ਕੱਪੜਾ ਲੱਗਾ ਹੋਇਆ ਹੈ, ਗਿੱਲਾ ਸੁੱਕਾ ਕੱਪੜਾ ਮਾਰ ਕੇ ਇਹਨੂੰ ਆਪਾਂ ਸਾਫ਼ ਕਰ ਸਕਦੇ ਹਾਂ। ਇਹ ਸਰਦਾਰੀ ਕਲਰ ਨਾਲ ਇਹਦਾ ਕੰਬੀਨੇਸ਼ਨ ਕੀਤਾ ਹੋਇਆ। ਜਿਹਦੀ ਅੰਦਰ ਮਟੀਰੀਅਲ ਦੀ ਗੱਲ ਕਰੀਏ, ਦੇਖ ਇਹਦਾ ਢਾਂਚਾ ਹੁੰਦਾ ਹੈਗਾ, ਤੇ ਜੇ ਫੋਮ ਦੀ ਗੱਲ ਕਰੀਏ, ਚਾਲੀ ਦੀ ਐਚ ਆਰ ਦੀ ਫੋਮ ਹੁੰਦੀ, ਜਿਹਦੀ ਅਸੀਂ ਪੰਜ ਸਾਲ ਦੀ ਬੈਠਣ ਦੀ ਗਾਰੰਟੀ ਦਿੰਦੇ ਹਾਂ ਜੀ।
ਕੁਆਲਟੀਆਂ ਤਾਂ ਯਾਰ ਬਾਈ ਨੇ ਬਹੁਤ ਗਿਣਾਤੀਆਂ, ਨੈੱਟ 'ਤੇ ਰੇਟ ਵੀ ਸੱਠ ਹਜ਼ਾਰ ਦੱਸ ਰਹੇ ਨੇ। ਊਂ ਨਾ ਕਿਤੇ ਬਾਈ ਪੰਜਾਹ ਸੱਠ ਹਜ਼ਾਰ ਨੂੰ ਹੱਥ ਮਰਾ ਦੇ, ਕਦੇ ਊਈਂ ਰਗੜ ਦੇਣ ਮੈਨੂੰ। ਐਂ ਕਰਦਾ ਸਿੱਧਾ ਕਹਿ ਨਾ ਬਾਈ ਮੇਰੇ ਕੋਲ ਤਾਂ ਉੱਕਾ ਬੱਕਾ ਪੰਤਾਲੀ ਹਜ਼ਾਰ ਹੀ ਆ, ਆਪੇ ਮੰਨ ਜੂ।
ਬਈ ਆ ਮੇਰੇ ਕੋਲ ਨਾ ਪੰਤਾਲੀ ਹਜ਼ਾਰ ਰੁਪਏ ਬਾਈ ਬਣ ਕੇ ਮੈਨੂੰ ਅੱਧਾ ਜਾਂ ਪੌਣਾ ਕਾ ਸੋਫਾ ਦਾ ਦੇ ਦੋਗੇ?
ਅੱਧਾ ਨਹੀਂ ਵੀਰੇ, ਤੁਹਾਨੂੰ ਪੂਰਾ ਸੋਫਾ ਦੇਵਾਂਗੇ ਆਪਾਂ, ਪੂਰਾ ਸੋਫਾ ਦੇਵਾਂਗੇ ਪੰਤਾਲੀ ਹਜ਼ਾਰ ਚ ਨਹੀਂ, ਸਿਰਫ ਤੇ ਸਿਰਫ ਸੈਂਤੀ ਹਜ਼ਾਰ ਚ।
ਪੂਰਾ ਬਈ? ਪੰਤਾਲੀ ਹਜ਼ਾਰ ਚ? ਕਿਆ ਬਾਤ ਆ ਬਈ, ਸੈਂਤੀ ਹਜ਼ਾਰ ਚ?
ਹਾਂਜੀ, ਸੈਂਤੀ ਹਜ਼ਾਰ ਚ ਪੂਰਾ ਕੰਪਲੀਟ ਸੋਫਾ ਦੇਵਾਂਗੇ, ਨਾਲ ਟੇਬਲ, ਨਾਲ ਸ਼ੀਸ਼ਾ ਜੀ।
ਆ ਕਿੰਗ ਚੇਅਰਾਂ ਦੇ ਦਿਓ ਬਾਈ ਬਣ ਕੇ ਨਾਲ।
ਕਿੰਗ ਚੇਅਰਾਂ ਤਾਂ ਨਾਲ ਦੇਵਾਂਗੇ, ਇਹ ਤਾਂ ਤੁਹਾਡੀ ਘਰ ਵਾਲੀ ਦੀ ਖੁਆਇਸ਼ ਹੈ ਜੀ, ਇਹ ਤਾਂ ਨਾਲ ਮਿਲਣਗੀਆਂ ਤੁਹਾਨੂੰ।
ਹਾਂ ਹਾਂ ਬਈ, ਇਹ ਤਾਂ ਮੈਨੂੰ ਖੁਸ਼ ਕਰਤਾ। ਤੇ ਬਈ ਜੇ ਮੇਰੇ ਵਰਗੇ ਮਿੱਤਰ ਪਿਆਰੇ ਨੇ ਖਰੀਦਣਾ ਹੋਵੇ, ਕਿਹੜੇ ਨੰਬਰ ਤੇ ਫੋਨ ਲਾਵੇ?
ਸਾਡਾ ਨੰਬਰ ਹੈਗਾ ਜੀ ਅਠਾਨਵੇਂ ਜ਼ੀਰੋ ਬਿਆਲੀ ਬਿਆਲੀ ਜ਼ੀਰੋ ਬਿਆਲੀ ਜੀ।
ਠੀਕ ਹੈ ਜੀ।
ਤੇ ਬਾਕੀ ਹੋਰ ਵਧੀਆ ਜਾਣਕਾਰੀ ਲਈ ਸਾਡਾ ਇੰਸਟਾਗ੍ਰਾਮ ਤੇ ਪੇਜ ਹੈ ਬਰਨਾਲਾ ਵੁੱਡਸ ਨਾਂ ਤੇ, ਉਹਤੇ ਤੁਸੀਂ ਸਾਨੂੰ ਡਾਇਰੈਕਟ ਡੀਐਮ ਕਰ ਸਕਦੇ ਹੋ।
ਠੀਕ ਹੈ ਜੀ। ਠੀਕ।